ਅੰਤ ਉਚੇ ਤੇ ਓਛਾ ਭਗ ਸਗਲ ਸਮਗਰੀ ਤੁਮਰੈ ਸੂਤਰ ਧਾਰੀ। ਨਾਨਕ ਦਾਸ ਸਭ ਕਹੁ ਨਾਨਕ ਸਾਹੇ ਤਾਪ ਨਿਵਾਰਨ ਹਾਰਾ, ਸੁਖ ਅਗੈ ਅਰਦਾਸ, ਕੋ ਵਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਮਿਹਰਬਾਨ ਸਾਹਿਬ ਮੇਰੇ ਮਿਹਰਬਾਨ। ਇੱਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈਂ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨਾਮ ਸਿਮਰਉ ਸ੍ਰੀ ਹਰਿ ਰਾਏ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਕਮਲਾ ਪਾਸ ਦੋਏ ਕਰ ਜੋੜ ਅਰਦਾਸ ਬੇਨਤੀ ਮਹਾਰਾਜ, ਆਪ ਜੀ ਦੇ ਪਿਆਰੇ ਸੇਵਕ ਅਨੰਨ ਸੇਵਕ ਸਤਿਗੁਰੂ ਪਾਤਸ਼ਾਹ ਜੀਓ, ਭਾਈ ਸੁਖਵੀਰ ਸਿੰਘ ਜੀ ਸਤਿਗੁਰੂ ਪਾਤਸ਼ਾਹ ਜੀਓ, ਬੀਬਾ ਦਲਵਿੰਦਰ ਢਿੱਲੋਂ ਸਤਿਗੁਰੂ ਪਾਤਸ਼ਾਹ ਜੀ, ਭਾਈ ਪਰਮਜੀਤ ਸਿੰਘ ਸਮੂਹ ਆਪ ਜੀ ਦੇ ਪਿਆਰਿਆਂ ਦੇ ਸਹਿਯੋਗ ਦੇ ਨਾਲ ਨਗਰ ਦੀ ਭਲਾਈ ਵਾਸਤੇ ਸਤਿਗੁਰੂ ਪਾਤਸ਼ਾਹ ਜੀਓ, ਧੰਨ ਧੰਨ ਸ੍ਰੀ ਗੁਰੂ ਰਾਮਦਾਸ ਮਹਾਰਾਜ ਜਿਨ ਸਿਰਿਆ ਤਿਨੈ ਸਵਾਰਿਆ, ਤਿਨਾਂ ਦੇ ਆਗਮਨ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਸਤਿਗੁਰੂ ਪਾਤਸ਼ਾਹ ਜੀਓ, ਐਨ ਆਰ I ਵੀਰਾਂ ਦੇ ਸਹਿਯੋਗ ਨਾਲ, ਨਗਰ ਦੇ ਸਹਿਯੋਗ ਨਾਲ ਆਪ ਜੀ ਦੇ ਪਾਵਨ ਪਵਿੱਤਰ ਸਥਾਨ ਗੁਰਦੁਆਰਾ ਸੁਰਗਾਪੁਰੀ ਸਥਾਨ ਤੇ ਸਤਿਗੁਰੂ ਪਾਤਸ਼ਾਹ ਜੀਓ, ਨਗਰ ਦੀ ਸੰਗਤ ਵਾਸਤੇ ਸਤਿਗੁਰੂ ਪਾਤਸ਼ਾਹ ਜੀਓ ਆਰਥੋ ਡਾਕਟਰਾਂ ਦੇ ਕੈਂਪ ਸਤਿਗੁਰੂ ਪਾਤਸ਼ਾਹ ਜੀਓ, ਨਾਲ ਹੀ ਸਤਿਗੁਰੂ ਪਾਤਸ਼ਾਹ ਅੱਖਾਂ ਦਾ ਕੈਂਪ ਲੱਗ ਰਿਹਾ ਹੈ। ਹੋਰ ਬਿਮਾਰੀਆਂ ਦੇ ਇਲਾਜ ਵਾਸਤੇ ਸਤਿਗੁਰੂ ਪਾਤਸ਼ਾਹ ਜੀਓ ਐਨ ਆਰ I ਵੀਰਾਂ ਦੇ ਸਹਿਯੋਗਾਂ ਦੇ ਨਾਲ ਮਾਹਰ ਡਾਕਟਰਾਂ ਦੀਆਂ ਟੀਮਾਂ ਆ ਕੇ ਨਗਰ ਦੀ ਭਲਾਈ ਵਾਸਤੇ ਸਤਿਗੁਰੂ ਪਾਤਸ਼ਾਹ ਜੀਓ ਫ੍ਰੀ ਚੈੱਕਅਪ ਕੈਂਪ ਦੀ ਆਪ ਜੀ ਪਾਸੋਂ ਆਗਿਆ ਮੰਗਦੇ ਐ। ਕਿਰਪਾ ਕਰਨੀ ਸਤਿਗੁਰੂ ਪਾਤਸ਼ਾਹ ਜੀਓ, ਸਮੂਹ ਪ੍ਰਬੰਧਕਾਂ ਸਿਰ ਤੇ, ਸਮੂਹ ਡਾਕਟਰਾਂ ਸਿਰ ਤੇ ਮਿਹਰਾਂ ਭਰਿਆ ਹੱਥ ਰੱਖ ਕੇ ਸਤਿਗੁਰੂ ਪਾਤਸ਼ਾਹ ਜੀਓ ਕੈਂਪ ਦੀ ਆਰੰਭਤਾ ਬਖਸ਼ੋ। ਮਿਹਰਾਂ ਭਰਿਆ ਹੱਥ ਰੱਖਣਾ ਸਤਿਗੁਰੂ ਪਾਤਸ਼ਾਹ ਜੀਓ, ਸ਼ਰਧਾ ਭਾਵਨਾ ਦੇ ਨਾਲ ਸਤਿਗੁਰੂ ਪਾਤਸ਼ਾਹ ਸਾਰੀ ਸੰਗਤ ਨੂੰ ਸਹਿਯੋਗ ਦੇ ਨਾਲ ਚੈੱਕਅਪ ਕਰਾਉਣ ਦੀ ਆਗਿਆ ਬਖਸ਼ਣੀ। ਡਾਕਟਰਾਂ ਨੂੰ ਸਤਿਗੁਰੂ ਪਾਤਸ਼ਾਹ ਮਿਹਰਾਂ ਭਰਿਆ ਹੱਥ ਰੱਖ ਕੇ ਸਤਿਗੁਰੂ ਪਾਤਸ਼ਾਹ ਚੈੱਕਅਪ ਕਰਨ ਦੀ ਆਗਿਆ ਬਖਸ਼ਣੀ। ਸੰਗਤਾਂ ਵਾਸਤੇ, ਮਰੀਜ਼ਾਂ ਵਾਸਤੇ ਫ੍ਰੀ ਚੈੱਕਅਪ ਤੇ ਫ੍ਰੀ ਮੈਡੀਸਨ ਵਰਤਾਈ ਜਾਣੀ। ਸਤਿਗੁਰੂ ਪਾਤਸ਼ਾਹ ਕਿਰਪਾ ਕਰਨੀ, ਦਾਨੀ ਸਿੰਘਾਂ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ, ਮਿਹਰਾਂ ਭਰਿਆ ਹੱਥ ਰੱਖਣਾ, ਵਿਦੇਸ਼ ਵਿੱਚੋਂ ਆਇਆਂ ਸਿਰ ਤੇ ਮਿਹਰਾਂ ਭਰਿਆ ਹੱਥ ਰੱਖਣਾ। ਇਸ ਵਕਤ ਆਰੰਭ ਕਰਨ ਦੀ ਆਪ ਜੀ ਦੇ ਪਾਸੋਂ ਆਗਿਆ ਮੰਗਦੇ ਐ। ਕਰੋ ਕਿਰਪਾ। ਸੇਈ ਪਿਆਰੇ ਮੇਲੋ ਜਿਨ੍ਹਾਂ ਮਿਲਿਆ ਪਾਵਨ ਪਵਿੱਤਰ ਨਾਮ ਚਿਤ ਆਵੈ। ਗੁਰੂ ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਅਵਤਾਰ ਦਿਹਾੜੇ ਨੂੰ ਲੈ ਕੇ ਅ, ਪਿੰਡ ਸੇਖਾ ਕਲਾਂ ਵਿਖੇ ਜਿਹੜਾ ਚੌਥਾ ਵਿਸ਼ਾਲ ਮੈਡੀਕਲ ਕੈਂਪ, ਜਿਹਦੇ ਵਿੱਚ ਹੱਡੀਆਂ, ਜੋੜਾਂ, ਅੱਖਾਂ ਤੇ ਚਮੜੀ ਦੇ ਰੋਗਾਂ ਤੋਂ ਇਲਾਵਾ ਵੱਖ-ਵੱਖ ਤਰ੍ਹਾਂ ਦੇ ਹੋਰ ਵੀ ਜਿਹੜੇ ਅ, ਮੈਡੀਕਲ ਸੇਵਾਵਾਂ ਜਿਹੜੀਆਂ ਅੱਜ ਨਗਰ ਅ, ਦੇ ਵਿੱਚ ਗੁਰਦੁਆਰਾ ਸੁਰਗਾਪੁਰੀ ਸਾਹਿਬ ਦੇ ਵਿੱਚ ਅ, ਦੇਣ ਦੀ ਕੋਸ਼ਿਸ਼ ਕੀਤੀ ਹੈ, ਤਾਂ ਜੋ ਅ, ਜਿਹੜੇ ਲੋੜਵੰਦ ਪਰਿਵਾਰ ਹੈ, ਜੋ ਨਹੀਂ ਕਿਸੇ ਤਰ੍ਹਾਂ ਦਾ ਕੋਈ ਇਲਾਜ ਕਰਵਾ ਸਕਦੇ, ਉਹਨਾਂ ਨੂੰ ਕੋਈ ਮੁੱਢਲੀ ਸਹਾਇਤਾ ਦਿੱਤੀ ਜਾ ਸਕੇ। ਸੋ ਵੱਡੇ ਉਪਰਾਲੇ ਨੇ ਸਾਡੇ ਵੀਰ ਅ, ਸੁਖਵੀਰ ਸਿੰਘ ਸੁੱਖਾ ਜੀ ਦੇ, ਉਹਨਾਂ ਦੇ ਨਾਲ ਭੈਣ ਦਲਵਿੰਦਰ ਕੌਰ ਅ, ਜਿਹੜੇ ਢਿੱਲੋਂ ਨਿਊਜ਼ੀਲੈਂਡ ਵਾਲੇ, ਉਹਨਾਂ ਨੇ ਵੀ ਸਹਿਯੋਗ ਕੀਤਾ ਹੈ। ਸੋ ਇਸ ਟਾਈਮ ਜਿਹੜੇ ਅ, ਬਾਈ ਸੁਖਵੀਰ ਜੀ ਅ, ਸਾਡੇ ਨਾਲ ਨੇ, ਦੋ ਸ਼ਬਦ ਉਹਨਾਂ ਦੇ ਨਾਲ ਸਾਂਝੇ ਕਰਨ ਦੀ ਕੋਸ਼ਿਸ਼ ਕਰਾਂਗੇ, ਅ, ਕਿਉਂਕਿ ਅ, ਜਿਹੜਾ ਮਨ ਦੇ ਵਿੱਚ ਬੜੇ ਵਲਵਲੇ ਸੀਗੇ ਕਿ ਕੈਂਪਾਂ ਦੇ ਪ੍ਰਤੀ ਜਿਹੜੀ ਲੋਕਾਂ ਦੀ ਭਾਵਨਾ ਹੈ, ਉਹ ਅ, ਜਿਹੜੀ ਹੈਗੀ ਹੈ ਦੋ ਤਰ੍ਹਾਂ ਦੇ ਵਿੱਚ ਅਕਸਰ ਅਸੀਂ ਵੰਡੇ ਦੇਖਦੇ ਹਾਂ, ਕਿਉਂਕਿ ਜਦੋਂ ਕੈਂਪ ਸ਼ਬਦ ਦਾ ਨਾਮ ਅ, ਸਾਡੀ ਜ਼ਬਾਨ ਤੇ ਆਉਂਦਾ, ਸਾਡੇ ਕੰਨਾਂ ਦੇ ਵਿੱਚ ਪੈਂਦਾ, ਤੇ ਲ- ਅਕਸਰ ਅ, ਜਿਹੜੀ ਪਬਲਿਕ ਹੈ ਜਾਂ ਪਬ ਲੋਕ ਨੇ, ਉਹ ਇਹ ਸਮਝਦੇ ਕਿ ਇਹ ਕੈਂਪ ਹੈ, ਇਹ ਗਰੀਬਾਂ ਵਾਸਤੇ ਹੁੰਦੇ ਹੈ। ਪਰ ਅ, ਜਿਹੜੀ ਸਾਡੀ ਅ, ਸੋਚ ਹੈ, ਮੈਂ ਅ, ਰਾਤ ਪਿਆ ਅਨੁਭਵ ਕਰ ਰਿਹਾ ਸੀਗਾ ਕਿ ਇਹ ਸਿਰਫ ਅ, ਉਹਨਾਂ ਲੋੜਵੰਦ ਲੋਕਾਂ ਲਈ ਹੀ ਨਹੀਂ, ਸਗੋਂ ਸਾਰੇ ਅ, ਜਿਹੜੇ ਸਮਾਜ ਦੇ ਲਈ ਇੱਕ ਨਜ਼ਰ ਦੇ ਨਾਲ ਦੇਖਣ ਵਾਲਾ ਅ, ਜਿਹੜਾ ਇੱਕ ਟੌਪਿਕ ਹੈ, ਕਿਉਂਕਿ ਜੇਕਰ ਅ, ਇੱਕ ਵਿਅਕਤੀ ਜਿਹੜਾ ਅ, ਲੋੜਵੰਦ ਹੈ, ਉਹ ਤਾਂ ਇੱਥੇ ਆਣਾ ਹੀ ਆਣਾ ਹੁੰਦਾ, ਕਿਉਂਕਿ ਉਹਨੂੰ ਆਸ ਦੀ ਕਿਰਨ ਹੁੰਦੀ ਹੈ। ਪਰ ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਸਾਡੇ ਲੋਕ ਇਹ ਸਮਝਦੇ ਹੈ ਕਿ ਇਹ ਸਾਡੇ ਲਈ ਨਹੀਂ, ਅਸੀਂ ਅਮੀਰ ਤਬਕੇ ਚ ਆਉਂਦੇ ਹਾਂ, ਤਾਂ ਉਹਨਾਂ ਲਈ ਵੀ ਇਹ ਸ਼ਾਇਦ ਆਸਰਾ ਬਣ ਸਕਦਾ, ਕਿਉਂਕਿ ਅਸੀਂ ਅਕਸਰ ਅ, ਜਿਹੜੇ ਜਾਂਚ ਜਾਂ ਜਿਹਨੂੰ ਆਪਾਂ ਕਹਿ ਲਈਏ ਮੁੱਢਲੀ ਸਹਾਇਤਾ ਤੋਂ ਕਈ ਵਾਰ ਅਣਗੌਲੇ ਅ, ਕਰ ਦਿੰਦੇ, ਤੇ ਉਹ ਬਿਮਾਰੀ ਜਿਹੜੀ ਹੈਗੀ ਹੈ ਕਿਤੇ ਨਾ ਕਿਤੇ ਸਮਾਂ ਪਾ ਕੇ ਅ, ਜਿਹੜੀ ਹੈਗੀ ਉਹ ਅਸੀਂ ਅਵੇਸਲੇਪਨ ਦੇ ਵਿੱਚ ਇੰਨੀ ਵੱਡੀ ਕਰ ਲੈਂਦੇ ਹਾਂ ਕਿ ਉਹ ਅ, ਜਿਹੜੀ ਕਿਸੇ ਨਾ ਕਿਸੇ ਜਾ ਕੇ ਵੱਡਾ ਨੁਕਸਾਨ ਦਾ ਕਾਰਨ ਬਣ ਸਕਦੀ ਹੈ। ਉਹਦੇ ਵਾਸਤੇ ਕਈ ਉਦਾਹਰਨਾਂ ਸਾਡੇ ਸਾਹਮਣੇ ਨੇ, ਜਿਵੇਂ ਅ, ਕਈ ਸੈਲੀਬ੍ਰਿਟੀਆਂ ਜਾਂ ਕਈ ਰਾਜਨੀਤਿਕ ਲੋਕ ਹੈ ਜਿਹੜੇ ਉਹ ਬੇਸ਼ੱਕ ਆਪਦਾ ਚੈੱਕਅਪ ਕਰਾਉਂਦੇ ਹੋਣਗੇ, ਪਰ ਜਦੋਂ ਸਮਾਂ ਲੰਘ ਜਾਂਦਾ ਹੈ, ਉਸ ਸਮੇਂ ਉਹਨਾਂ ਦਾ ਪੈਸਾ ਜਿਹੜਾ ਸਾਰਾ ਵਿਅਰਥ ਚਲਾ ਜਾਂਦਾ ਹੈ। ਉਹ ਬੇਸ਼ੱਕ ਢੇਰ ਲਗਾ ਦੇਣ ਡਾਕਟਰ ਦੇ ਕੋਲ, ਪਰ ਲੰਘੇ ਸਮੇਂ ਤੋਂ ਬਾਅਦ ਉਹ ਅ, ਜਿਹੜਾ ਸਮਾਂ ਹੱਥ ਨਹੀਂ ਆਉਂਦਾ। ਅ, ਬਾਈ ਸੁਖਵੀਰ ਜੀ ਨੇ ਜਿਹੜਾ ਉਪਰਾਲਾ ਕੀਤਾ ਹੈ, ਲੋਕਾਂ ਨੂੰ ਇਹ ਇੱਕ ਜਾਗਰਤ ਕਰਨ ਦਾ ਜਿਹੜਾ ਅ, ਮੈਂ ਸਮਝਦਾ ਤਰੀਕਾ ਹੈ, ਉਹਨਾਂ ਨੂੰ ਇੱਕ ਜਾਗ ਲਾਉਣ ਦੀ ਜਿਹੜੀ ਕੋਸ਼ਿਸ਼ ਹੈ, ਉਸ ਕੋਸ਼ਿਸ਼ ਨੂੰ ਹੋਰ ਕਿਵੇਂ ਅਸੀਂ ਨਿਖਾਰ ਦੇ ਸਕਦੇ ਹਾਂ, ਕਿਉਂਕਿ ਲੰਬੇ ਸਮੇਂ ਤੋਂ ਬਾਈ ਜੀ ਇਸ ਅ, ਜਿਹੜੀ ਸੇਵਾ ਦੇ ਵਿੱਚ ਜੁੜੇ ਹੈ। ਬਾਈ ਜੀ, ਕਿਵੇਂ ਦੇਖਦੇ ਹੋ ਜਿਹੜੀ ਇਸ ਜਾਗ ਨੂੰ ਆਪਾਂ ਹੋਰਾਂ ਲੋਕਾਂ ਤੱਕ ਵੀ ਲੈ ਕੇ ਜਾਈਏ, ਕਿਉਂਕਿ ਮੈਂ ਸਮਝਦਾ ਕਿ ਇਹ ਇੱਕ ਇਕੱਲੇ ਇਨਸਾਨ ਦਾ ਕੰਮ ਨਹੀਂ, ਅਸੀਂ ਹੋਰ ਲੋਕਾਂ ਨੂੰ ਵੀ ਨਾਲ ਜੋੜੀਏ, ਹੋਰਾਂ ਅ, ਜਿਹੜੇ ਬੰਦਿਆਂ ਨੂੰ ਵੀ ਅਸੀਂ ਇਸ ਪਾਸੇ ਲੈ ਕੇ ਆਈਏ। ਕਿਸ ਤਰ੍ਹਾਂ ਦੇ ਉਪਰਾਲੇ ਕਰਨ ਦੀ ਲੋੜ ਤੁਸੀਂ ਸਮਝਦੇ ਹੋ ਵੀ ਸਾਨੂੰ ਹੋਰ ਕੀ ਕਰਨਾ ਚਾਹੀਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਧੰਨਵਾਦ, ਧੰਨਵਾਦ, ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ। ਕੋਟ ਕੋਟ ਧੰਨਵਾਦ ਗੁਰੂ ਰਾਮਦਾਸ ਮਹਾਰਾਜ ਸੋਢੀ ਪਾਤਸ਼ਾਹ ਜੀ ਦਾ, ਜਿਨ੍ਹਾਂ ਦੇ ਚੌਥੇ ਗੁਰਪੁਰਬ ਨੂੰ ਮੁੱਖ ਰੱਖਦੇ ਹੋਏ ਚੌਥਾ ਸਾਲਾਨਾ ਕੈਂਪ ਕੀਤਾ ਗਿਆ। ਤੇ ਧੰਨਵਾਦ ਸਾਰੀਆਂ ਸੰਗਤਾਂ ਦਾ ਜਿਨ੍ਹਾਂ ਨੇ ਨਗਰ ਨੇ ਤੇ ਜਿਹੜੇ ਸਹਿਯੋਗੀ ਆ, ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਤੇ ਸਾਡੇ ਸ਼ਮਸ਼ਾਨ ਘਾਟ ਕਮੇਟੀ ਤੇ ਮਾਤਾ ਗੁਜਰੀ ਪਾਰਕ, ਉਹਨਾਂ ਸਾਰਿਆਂ ਦਾ ਦਿਲੋਂ ਧੰਨਵਾਦ ਜਿਨ੍ਹਾਂ ਨੇ ਸਹਿਯੋਗ ਦਿੱਤਾ। ਦੂਸਰੀ ਗੱਲ ਰਹੀ ਜਿਹੜੀ ਕੈਂਪ ਬਾਰੇ ਵੀ, ਕੈਂਪ ਜੇ ਰਲ ਮਿਲ ਕੇ ਸਾਰੇ ਜਣੇ ਆਪਾਂ ਟਰਾਈ ਕਰਾਂਗੇ ਤੇ ਸਾਰੇ ਜਿਹੜਾ ਜਦੋਂ ਸਮਾਂ ਲੰਘਣ ਵਾਲੀ ਗੱਲ ਤੁਸੀਂ ਕੀਤੀ ਆ, ਜਦੋਂ ਬਾਅਦ ਦੇ ਵਿੱਚ ਕੋਈ ਪ੍ਰੋਬਲਮ ਆ, ਜਿਵੇਂ ਅੱਖਾਂ ਦੀ ਲਾ ਲਓ, ਜੇ ਆਪਾਂ ਨਹੀਂ ਚੈੱਕਅਪ ਕਰਾਉਂਦੇ ਤਾਂ ਜਦੋਂ ਇੱਕ ਸਾਲ ਤੋਂ ਵੱਧ ਟਾਈਮ ਜਾਂ ਕਿਸੇ ਚੀਜ਼ ਨੂੰ ਵੱਧ ਟਾਈਮ ਹੋ ਜਾਂਦਾ, ਜਿਹੜੀ ਉਹ ਪ੍ਰੋਬਲਮ ਬਾਅਦ ਦੇ ਵਿੱਚ ਜਦੋਂ ਆਪਾਂ ਦੇਖਦੇ ਹਾਂ ਉਦੋਂ ਨੂੰ ਉਹ ਸਮਾਂ ਲੰਘ ਜਾਂਦਾ ਹੈਗਾ। ਤੇ ਇਹੀ ਤਰੀਕਾ ਸਹੀ ਆ ਵੀ ਜੇ ਕੈਂਪ ਲੱਗਿਆ ਹੈਗਾ ਕਿ ਡਾਕਟਰ ਵੀ ਸੇਮ ਹੁੰਦੇ ਆ, ਕਿਉਂਕਿ ਜਿਹੜੇ ਅੱਜ ਡਾਕਟਰ ਆਏ ਆ ਇਹ ਸਪੈਸ਼ਲਿਸਟ ਡਾਕਟਰ ਆ, ਇਹਦੇ ਕੋਲੇ ਜੇ ਤੁਸੀਂ ਕੋਟਕਪੂਰੇ ਜਾਂਦੇ ਤਾਂ ਇਹ ਤਕਰੀਬਨ ਤਕਰੀਬਨ ਚਾਰ ਪੰਜ ਸੌ ਰੁਪਈਆ ਇੱਕ ਮਰੀਜ਼ ਤੋਂ ਦੇਖਣ ਦਾ ਲੈਂਦੇ ਆ। ਉਹ ਬਠਿੰਡੇ ਤੋਂ ਦੋ ਡਾਕਟਰ ਸੀਗੇ, ਕੁੜੀ ਮੁੰਡਾ ਹਸਬੈਂਡ ਵਾਈਫ ਸੀਗੇ, ਉਹਨਾਂ ਨੇ ਬਹੁਤ ਹੈਲਪ ਕੀਤੀ, ਉਹ ਵੀ ਚੰਗੇ ਨੇ ਹੱਡੀਆਂ ਵਾਲੇ ਤੇ ਚਮੜੀ ਦੇ ਰੋਗਾਂ ਵਾਲੇ, ਪਰ ਉਹਨਾਂ ਨੇ ਵੀ ਦਿਲੋਂ ਸਲੂਟ ਆ, ਉਹਨਾਂ ਨੇ ਵੀ ਬਹੁਤ ਵਧੀਆ ਸੇਵਾ ਕੀਤੀ ਆ। ਹੁਣ ਜਿਹੜੇ ਚਮੜੀ ਦੇ ਰੋਗਾਂ ਵਾਲੇ ਤਕਰੀਬਨ I think ਮੇਰੇ ਅੰਦਾਜ਼ੇ ਨਾਲ ਦੋ ਸੌ ਦੇ ਨੇੜੇ ਤੇੜੇ ਚਮੜੀ ਵਾਲੇ ਰੋਗਾਂ ਦੇ ਤੇ ਹੱਡੀਆਂ ਵਾਲੇ ਡਾਕਟਰ ਦੇ ਹੋਏ ਆ। ਡੇਢ ਕੁ ਸੌ ਤੋਂ ਉੱਪਰ ਉੱਪਰ ਜਿਹੜੇ ਹੈਗੇ ਅੱਖਾਂ ਵਾਲੇ ਤੋਂ ਚਲੇ ਗਏ ਹੈਗੇ ਆ, ਵੀਹ ਕੁ ਜਾਣੇ ਲੈਂਜ ਪਾਉਣ ਵਾਲੇ ਹੋ ਗਏ ਹੈਗੇ ਆ ਤੇ ਸਾਰਾ ਕੰਮ ਆ ਜਿਹੜਾ ਸਫਲਾ ਪੂਰਾ ਹੋ ਗਿਆ ਹੈਗਾ। ਪਰ ਟਰਾਈ ਇਹੀ ਆ ਸਾਰਿਆਂ ਦੀ ਵੀ ਜੇ ਕੋਈ ਕੈਂਪ ਲੱਗਦਾ ਜਾਂ ਕੁਛ ਲੱਗਦਾ ਵੀ ਆਪਣੇ ਟੈਸਟ ਲਈ ਜਿਹੜੇ ਟਾਈਮ ਸਿਰ ਕਰਾਏ ਜਾਣ, ਤਾਂ ਆਪਣੀ ਕੁਛ ਸਮਾਂ ਜਾਂ ਕੁਛ ਜਿਹੜੀ ਚੀਜ਼ ਆ ਉਹ ਬਚ ਸਕਦੀ ਹੈ।
ਸੋ ਅ, ਬਾਈ ਜੀ ਨੇ ਦੱਸਿਆ ਕਿ ਜੇਕਰ ਸਮੇਂ ਸਿਰ ਅਸੀਂ ਆਪਣੀ ਜਾਂਚ ਹੈਗੀ ਹੈ ਅ, ਕਰਵਾ ਲਵਾਂਗੇ ਤਾਂ ਬਹੁਤ ਸਾਰੇ ਰੋਗ ਨੇ ਜਿਹੜੇ ਉਹ ਸਮੇਂ ਤੋਂ ਪਹਿਲਾਂ ਫੜੇ ਜਾਣਗੇ ਤੇ ਇਸ ਤਰ੍ਹਾਂ ਦੇ ਜਿਹੜੇ ਕੈਂਪਾਂ ਦੇ ਵਿੱਚ ਸਾਨੂੰ ਅ, ਖੁਦ ਆਪਣਾ ਚੈੱਕਅਪ ਵੀ ਕਰਾਉਣ ਦੀ ਲੋੜ ਹੈ ਤੇ ਨਾਲ ਇਹੋ ਜਿਹੇ ਕੈਂਪਾਂ ਦੇ ਵਿੱਚ ਸਾਨੂੰ ਸਹਿਯੋਗ ਕਰਨ ਦੀ ਵੀ ਲੋੜ ਹੈ। ਜੇਕਰ ਅਸੀਂ ਅ, ਸਹਿਯੋਗ ਕਰਾਂਗੇ ਤਾਂ ਸ਼ਾਇਦ ਇਹ ਕੈਂਪ ਸਾਨੂੰ ਆਪਣੇ ਲੱਗਣ ਲੱਗ ਜਾਣਗੇ, ਕਿਉਂਕਿ ਜਿੰਨਾ ਚਿਰ ਅਸੀਂ ਸਹਿਯੋਗ ਨਹੀਂ ਕਰਦੇ ਜਾਂ ਇਹਨਾਂ ਦੇ ਵਿੱਚ ਆ ਕੇ ਇੱਥੇ ਸੇਵਾ ਭਾਵਨਾ ਦੇ ਨਾਲ ਜੁੜਦੇ ਨਹੀਂ ਤੇ ਸਾਨੂੰ ਇਸ ਤਰ੍ਹਾਂ ਲੱਗਦਾ ਰਹਿੰਦਾ ਕਿ ਇਹ ਕੈਂਪ ਸ਼ਾਇਦ ਹੋਰ ਅ, ਜਿਹੜੀ ਇੱਕ ਵੱਖਰੀ ਕੈਟਾਗਰੀ ਵਾਸਤੇ ਹੈ। ਸੋ ਸਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਦੇ ਜਿਹੜੇ ਸਮਾਗਮਾਂ ਦੀ ਲੜੀ ਨੂੰ ਅੱਗੇ ਅ, ਤੋਰਨ ਦੀ ਲੋੜ ਹੈ।
ਦੂਸਰੀ ਗੱਲ ਰਹੀ ਜਿਹੜਾ ਹੈਗਾ ਜਿਹੜਾ ਸਨਮਾਨ ਦਿੱਤਾ ਮੈਨੂੰ ਨਗਰ ਪੰਚਾਇਤ ਨੇ ਤੇ ਸਮੂਹ ਗੁਰਦੁਆਰਾ ਪ੍ਰਬੰਧਕ ਕਮੇਟੀਆਂ ਨੇ ਤੇ ਸ਼ਮਸ਼ਾਨ ਘਾਟ ਕਮੇਟੀ ਨੇ ਤੇ ਮਾਤਾ ਗੁਜਰੀ ਪਾਰਕ ਵਾਲਿਆਂ ਵੱਲੋਂ ਜਿਹੜਾ ਸਨਮਾਨ ਦਿੱਤਾ, ਇਹ ਮੈਂ ਆਪਣੀ ਲਾਈਫ ਦਾ ਜਿਵੇਂ ਸਭ ਤੋਂ ਬੈਸਟ ਸਮਝ ਲਓ ਗਿਣਿਆ ਜਾਊਗਾ ਮੇਰੇ ਵਾਸਤੇ ਵੀ ਜਿਹੜਾ ਮੈਨੂੰ ਸਨਮਾਨ ਦਿੱਤਾ ਇਹਨਾਂ ਨੇ, ਨਗਰ ਪੰਚਾਇਤ ਨੇ ਤੇ ਸਮੂਹ ਕਮੇਟੀਆਂ ਨੇ, ਸ਼ਮਸ਼ਾਨ ਘਾਟ ਕਮੇਟੀ ਨੇ, ਮਾਤਾ ਗੁਜਰੀ ਪਾਰਕ ਦੇ ਤੇ ਗੁਰਦੁਆਰਾ ਕਮੇਟੀਆਂ ਵਾਲਿਆਂ ਨੇ ਤੇ ਗ੍ਰੰਥੀ ਸਿੰਘਾਂ ਨੇ ਸਨਮਾਨ ਦਿੱਤੇ ਆ ਤੇ ਤੁਸੀਂ ਮੇਰਾ ਸਨਮਾਨ ਕੀਤਾ ਹੈਗਾ ਆਇਆਂ ਦਾ। ਮੈਂ ਤੁਹਾਡਾ ਸਭ ਦਾ ਦਿਲੋਂ ਧੰਨਵਾਦ ਆ ਕਿ ਮੇਰੇ ਕੋਲ ਤਾਂ ਕੋਈ ਲਫ਼ਜ਼ ਨਹੀਂ ਹੈਗੇ, ਮੈਂ ਤਾਂ ਇੰਨੀ ਜੋਗਾ ਹੈ ਨਹੀਂਗਾ ਜਿੰਨਾ ਤੁਸੀਂ ਮੈਨੂੰ ਮਾਣ ਸਤਿਕਾਰ ਦਿੱਤਾ ਹੈਗਾ ਤੇ ਮੈਂ ਸਾਰਿਆਂ ਦਾ ਦਿਲੋਂ ਧੰਨਵਾਦ ਆ, ਬਹੁਤ ਬਹੁਤ ਧੰਨਵਾਦ, thank you, ਜਿਉਂਦੇ ਰਹੋ।
ਸੋ ਇੰਨੇ ਸ਼ਬਦਾਂ ਦੇ ਨਾਲ ਅਸੀਂ ਅ, ਖਿਮਾ ਮੰਗਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਜੇਕਰ ਗੁਰੂ ਸਾਹਿਬ ਨੇ ਕਿਰਪਾ ਕੀਤੀ ਤਾਂ ਅਗਲੇ ਸਾਲ ਅਸੀਂ ਫਿਰ ਤੁਹਾਡੇ ਸਨਮੁਖ ਹੋਵਾਂਗੇ। ਸੋ ਫਤਿਹ ਬੁਲਾਉਂਦੇ ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਵੀ ਵੇਚ ਕੇ ਲਾ ਦੂੰਗਾ, ਪਰ ਮੈਂ ਕਹਿੰਦਾ ਪਿੰਡ ਦੇ ਭਲਾਈ ਦੀ ਬਾਬਤ ਕਰ ਕਰੋ, ਕੰਮ ਕਰੋ, ਸਾਂਝੇ ਕੰਮ ਕਰੋ, ਉਹ ਬਣਾਓ ਚੀਜ਼ਾਂ ਜਿਹੜੀਆਂ ਆਪਣੇ ਪਿੰਡ ਨੂੰ ਲੋਕ ਯਾਦ ਕਰਨ।
ਨਹੀਂ, ਯਾਦ ਹੀ ਕਰਨਗੇ। ਹਸਪਤਾਲ ਦੀ ਸ਼ੁਰੂਆਤ ਹੋ ਗਈ ਹੈ ਬਈ।
ਬਹੁਤ ਗੁੱਡ ਜੌਬ।
ਬਸ ਜਿੱਦਾਂ ਝੋਨਾ ਵੱਢਿਆ ਗਿਆ ਉੱਥੇ ਕੰਮ ਆਇਆ, ਲੇਬਰ
ਜਿਉਂਦੇ ਰਹੋ, ਜਿਉਂਦੇ ਰਹੋ। ਮੈਂ ਤੁਹਾਨੂੰ ਮੈਂ ਤਾਂ ਜਿੱਦਾਂ ਇਹਨਾਂ ਨੇ ਪਟੀਸ਼ਨ ਪਾਈ ਹੈ, ਮੈਂ ਉਦਾਂ ਹੀ ਫੋਨ ਕੀਤਾ ਚੰਡੀਗੜ੍ਹ ਜਾਂਦਿਆਂ ਨੂੰ ਰਾਹ ਦੇ ਵਿੱਚ, ਮੈਂ ਕਿਹਾ ਤੁਸੀਂ ਨਾਲ ਸੀ, ਮੈਂ ਕਿਹਾ ਮੇਰੇ ਲਈ ਸੇਵਾ ਹੋਈ ਤਾਂ ਦੱਸੋ। ਮੈਂ ਤਾਂ ਹੁਣ ਵੀ ਕਹਿੰਦਾ ਮੇਰੇ ਲਈ ਕੋਈ ਸੇਵਾ ਹੋਈ ਦੱਸਿਓ, ਪਰ ਮੈਂ ਕਹਿੰਦਾ ਥਵਾਕ ਰੱਖੋ ਸਾਰੇ ਜਣੇ, ਕਿਸੇ ਕੁਛ ਕਿਸੇ ਨਾਲ ਪਾਰਟੀ ਨੇ
ਆਪਣੀ ਪਾਰਟੀ ਨੇ ਕਿਸੇ ਨਾਲ
ਸੇਵਾ ਹੀ ਤੁਹਾਡੀ ਆ।
ਕਿਸੇ ਨੇ ਕੁਛ ਕਿਸੇ ਨੇ ਤੁਹਾਨੂੰ ਕੁਛ ਨਹੀਂ ਦੇਣਾਗਾ। ਜਿੱਦਾਂ ਲੋੜ ਪੈਣੀ ਨਾ ਉਦੋਂ ਆਪਣੇ ਭੈਣਾਂ ਭਰਾਵਾਂ ਨੇ ਆਪਣੇ ਨਾਲ ਤੀਜੇ ਬੰਦੇ ਕਿਸੇ ਨੇ ਨਹੀਂ ਖੜਨਾ ਹੈਗਾ, ਸਾਰੇ ਜਣੇ ਇੱਕ ਹੀ ਚ ਰਹੋ, ਬਣਾ ਕੇ ਰੱਖੋ, ਆਪਾਂ ਕੁਛ ਨਾ ਕੁਛ ਲੈ ਡਿੱਗਾ ਆਪਾਂ ਬਣ ਜੂਗਾ ਕੁਛ ਨਾ ਕੁਛ ਸਾਰੇ ਨਗਰ ਦੇ, ਠੀਕ ਹੈ ਨਾ?
ਸਾਰੇ ਹਾਂ ਛੋਟੇ ਦਾ ਪਹਿਲਾਂ ਕਰੋ। ਤੰਗ ਬੰਦੇ ਨੂੰ
ਬਾਬਾ
ਬਾਬਾ ਜੀ ਆਏ ਨੂੰ ਆਇਓ, ਬਲਦੇ ਆਏ ਨੂੰ ਆ ਜਾਓ ਨਾ।
ਆਜੋ ਪ੍ਰਧਾਨ ਜੀ।